ਟਰਾਲੀ ਪਟਿਆਲੀ ਭੈਣ ਦਿਆ ਮਾਮਿਆ, ਹੁਣ ਉਹ ਖੜਾ ਹੋਊਗਾ। ਓਏ ਬਹਿ ਗਈ ਟਰਾਲੀ। ਜਾ ਉਹ ਤਾਂ ਮਸ਼ੀਨ ਤੋਂ ਧੱਕਾ ਲਵਾ ਲੈ ਹੁਣ। ਚੱਲ ਆ ਜਾ ਬਣਾ, ਚੱਲ ਆ ਜਾ, ਨਿਕਲਦੀ ਨਹੀਂ ਓਏ, ਨਿਕਲਦੀ ਨਹੀਂ, ਨਿਕਲਦੀ ਨਹੀਂ, ਨਿਕਲਦੀ ਨਹੀਂ ਹੈਗੀ। ਕੁਛ ਮਰਜ਼ੀ ਕਰਾਈ ਚੱਲ। ਟਾਇਰ ਵਾਲਾ ਬਹਿ ਗਿਆ, ਟਾਇਰ ਵਾਲਾ ਬੈਠਿਆ ਪਿਆ,
ਬਾਈ ਮੇਰੀ ਵੀ ਬਣਾ।
ਟਾਇਰ ਬਾਈ ਬਾਹਲਾ ਬਹਿ ਗਿਆ ਯਾਰ, ਟਾਇਰ ਬਾਹਲਾ ਬੈਠਿਆ ਪਿਆ, ਕਿੱਥੋਂ ਨਿਕਲ ਜੂ ਦੱਸ ਮੈਨੂੰ
ਚੱਲ ਕੋਈ
ਡਰਾਈਵਰ ਸਾਹਿਬ।
ਵਲੌਗ ਪਾਏਗਾ ਬਾਈ?
ਬਲੌਗ ਪਾ ਦਾਂਗੇ।
ਆਂਦੇ ਵੀ ਜੇਸੀਬੀ ਦੇ ਧੱਕਾ ਲਵਾਉਂਦੇ ਦਾ ਵੀ ਭਾਈ। ਕਿੱਧਰ ਭੱਗ ਗਿਆ ਉਹ?
ਆ ਕਿ ਮੈਂ ਮੈਂ ਨੇ ਖੜਾ ਕਰਕੇ ਦਿਖਾਉਣਾ ਗੱਲ ਹੈ।
ਓਏ ਹੋ ਗਿਆ ਕਿਹੜਾ ਹੈ ਬਾਈ?
ਸੱਚੀ ਮੁੱਚੀ ਹੋ ਗਿਆ ਖੜਾ ਹੁਣ।
ਹੋਰ
ਮੈਨੂੰ ਪਤਾ ਸੀਗਾ ਮੈਂ ਉਰੇ ਬੈਠੂ ਭੈਣ ਦੇ ਯਾਰ ਦੀ।
ਬਾਈ ਬਾਈ ਦੁਬਾਰੇ ਕਰਦਾ ਬਣਾ ਵੀਡੀਓ।
ਲੈ ਨਾਲੇ ਇਹਨਾਂ ਤੋਂ ਚੈਨਲ ਸਬਸਕ੍ਰਾਈਬ ਕਰਾਉਣੇ ਆਪਣਾ। ਲੈ ਲਾ ਫਿਰ। ਗਈ ਗਈ। ਜਦੋਂ ਜ਼ੋਰ ਲਵਾਉਣਾ ਹੋਵੇ ਖੜਾ ਕਰਕੇ ਨਾ, ਇੱਕੋ ਲਖਤ ਵੀ ਨਾ ਛੱਡੇ, ਫਿਰ ਹੁੱਕ ਤੋੜ ਦਿੰਦਾ, ਹੁੱਕ ਦੇ ਨਾਲ ਲਾ ਕੇ ਫਿਰ ਛੱਡ ਦੇ। ਆਦੀ ਖੜਾ ਕਰ ਹੁਣ, ਜਿਵੇਂ ਤੈਨੂੰ ਮੈਂ ਦੱਸਦਾ।
ਕਾਨੂੰ ਮੇਰਾ ਮੋਬਾਈਲ
ਕੁਛ ਨਹੀਂ ਹੁੰਦਾ, ਚੱਲ ਦੇਖ ਤਾਂ ਸਹੀ ਹੁਣ ਜਦੋਂ ਕਰੀ ਲੈਤਾ। ਲਾ ਹੌਲੀ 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 ਲਵੇ ਲਾ ਹੁੱਕ ਦੇ ਹੈ।
ਟੈਂਕ ਵਾਲਾ ਗੇਟ
ਹਾਂ ਨਿਕਲਦਾ ਜਾਊਗਾ। ਚੱਲ ਲੱਡੀ ਦੇਖ, ਹਾਂ ਆਈ ਨਿਕਲੂਗਾ। Very good.
ਭਾਈ ਸੈਂਡਲ ਹੀ ਬਣਾਓ ਤਾਂ ਪਿੱਛੇ ਹੋ ਕੇ, ਪਿੱਛੇ ਹੋ ਕੇ ਬਣਾ।
ਤੂੰ ਵੀ ਲਾ ਲਈ ਲਾਡੀ ਗੇਅਰ ਨਾਲ, ਤੂੰ ਵੀ ਲਾ ਲਈ ਗੇਅਰ ਨਾਲ।
ਛੋਟਾ ਗੇਅਰ ਲਾ ਲਾ ਥੋੜਾ ਜਿਹਾ,
ਮਸ਼ੀਨ ਦੇ ਉੱਪਰ ਉਹ ਕਿੱਥੇ ਲਾਈ ਇੱਥੇ ਨਹੀਂ ਲਈ ਆ। ਡਾਲਾ ਤੋੜ ਦੇਗਾ ਉਹਦਾ। ਥੱਲੇ ਲਾ ਮਸ਼ੀਨ ਇੱਥੇ ਦੇਖਿਆ ਧੂੰਆਂ ਨਾ ਹਟਦਾ।
ਛੋਟਾ ਗੇਅਰ ਲਾ ਲਾ ਤੂੰ, ਰੋਕ ਲੈ ਮਾੜਾ ਜਿਹਾ। ਚੱਲ ਹੁਣ, ਚੱਲ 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 ਬਾਗ ਜਾ ਫਿਰ। ਮੈਂ ਉਹਦੇ ਲਵੇ ਮਸ਼ੀਨ ਵਾਲੇ ਲਵੇ ਖੜਦਾ, ਠੀਕ ਆ? ਚਲ ਆ ਜਾਓ ਤੁਸੀਂ ਮੁੜ ਕੇ। ਚੰਗਾ, ਉਹਨੂੰ ਸਟਿੰਗ ਲਿਆ ਦਿਓ। ਉਹ ਖਲੀ ਲਵੇ ਪੈਸੇ ਨੇ, ਖਲੀ ਲਵੇ ਨੇ ਪੈਸੇ। ਆਏ ਭਰੀਏ।